ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਦਾਦੀ ਹਰਭਜਨ ਕੌਰ ਜੀ, ਉਹਨਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ ਕਿ ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦਾ ਸੰਤਾਪ ਆਪਣੇ ਅੱਖਾਂ ਦੇ ਨਾਲ ਦੇਖਿਆ, ਹੰਢਾਇਆ ਹੈ। ਤੇ ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਡਾ ਨਾਮ ਕੀ ਹੈ?
ਹਰਭਜਨ ਕੌਰ।
ਹਰਭਜਨ ਕੌਰ। ਤੇ ਤੁਸੀਂ ਨਾ ਉਸ ਸਮੇਂ ਜਦੋਂ ਅ, ਪੰਜਾਬ ਦੀ, ਭਾਰਤ ਦੀ ਵੰਡ ਹੋਈ ਹੈ, ਤੇ ਉਦੋਂ ਤੁਹਾਨੂੰ ਸੋਝੀ ਹੈ ਬਿਲਕੁਲ?
ਹਾਂਜੀ, ਸੋਝੀ ਆ, ਸੱਤ ਸਾਲ ਦੀ ਸੀ ਮੈਂ।
ਅੱਛਾ, ਸੱਤ ਸਾਲ ਦੀ ਉਮਰ ਸੀ ਤੁਹਾਡੀ।
ਹਾਂਜੀ।
ਤੇ ਕਿਹੜੇ ਨਗਰ ਦੇ ਵਿੱਚ, ਕਿਹੜੇ ਪਿੰਡ ਵਿੱਚ ਤੁਸੀਂ ਉਸ ਸਮੇਂ ਰਹਿੰਦੇ ਸੀ ਉੱਥੇ?
ਢਾਬਾਂ ਪਿੰਡ ਸੀ, ਢਾਬਾਂ।
ਅੱਛਾ, ਢਾਬਾਂ ਪਿੰਡ ਰਹਿੰਦੇ ਸੀ।
ਹਾਂਜੀ।
ਤੇ ਉਸ ਸਮੇਂ ਫਿਰ ਜਦੋਂ ਅਹ, ਤੁਹਾਨੂੰ ਜਾਣਕਾਰੀ ਮਿਲੀ ਵੀ ਇੱਥੇ ਜਿਹੜੀ ਹੈ ਖੂਨ ਖਰਾਬਾ ਹੋ ਸਕਦਾ ਹੈ, ਭਾਰ ਵ- ਜਿਹੜੀ ਵੰਡ ਹੋ ਸਕਦੀ ਹੈ, ਹੋਵੇਗੀ, ਤੇ ਫਿਰ ਤੁਹਾਨੂੰ ਜਾਣਕਾਰੀ ਮਿਲੀ ਉਸ ਸਮੇਂ?
ਪਿੰਡ 'ਚ ਰੌਲਾ ਪੈ ਗਿਆ ਵੀ ਵੱਢ ਟੁੱਕ ਤਿਆਰ ਆ ਜੀ, ਤੋਂ ਨਿਕਲੀ ਦਾ ਨਿਕਲ ਜੋ।
ਅੱਛਾ, ਵੀ ਚਾਰੇ ਪਾਸੇ ਜਿਹੜਾ ਰੌਲਾ ਰੱਪਾ ਪੈ ਗਿਆ ਸੀ।
ਹਾਂਜੀ।
ਤੇ ਫਿਰ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ ਨਿਕਲੇ?
ਹਾਂਜੀ, ਗੱਡੇ ਤੇ ਆਏ ਅਸੀਂ ਗੱਡੇ ਤੇ। ਮੇਰਾ ਤਾਇਆ ਬਿਮਾਰ ਸੀ, ਮੰਜਾ ਰੱਖ ਲਿਆ। ਅਸੀਂ ਜੀ ਬਹਿ ਗਏ ਨਿੱਕੇ ਮੋਟੇ ਜਿਨ੍ਹਾਂ ਤੋਂ ਗੱਡੇ ਤੇ ਬੈਠਾ ਗਿਆ, ਵੱਡੇ ਜੀ ਸਾਰੇ ਤੁਰੇ ਆਏ ਗੱਡੇ ਦੇ ਮਗਰ।
ਅੱਛਾ ਜੀ, ਤੇ ਤੁਸੀਂ ਫਿਰ ਪੈਦਲ ਚੱਲ ਕੇ ਆਏ?
ਹਾਂਜੀ, ਪਹਿਲੀ ਰਾਤ ਅਸੀਂ ਪਿੰਡ ਰੜੇ ਵਾਲਾ ਸੀ, ਉੱਥੇ ਆ ਕੇ ਕੱਟੀ।
ਅੱਛਾ, ਰੜੇ ਵਾਲਾ ਪਿੰਡ ਇਹ ਪਾਕਿਸਤਾਨ 'ਚ ਹੀ ਪੈਂਦਾ?
ਅਸੀਂ- ਹਾਂ, ਇੱਧਰ ਬਾਰਡਰ ਤੇ।
ਅੱਛਾ, ਇੱਧਰ ਪੈਂਦਾ ਸੀ ਇਸ ਪੰਜਾਬ ਦੇ ਵਿੱਚ।
ਹਾਂ।
ਤੇ ਫਿਰ ਜਿਹੜਾ ਖਾਣ ਪੀਣ ਨੂੰ ਮਿਲਦਾ ਸੀ ਕੁਝ ਕਿ ਨਹੀਂ ਤੁਹਾਨੂੰ?
ਨਾ, ਆਪ ਦਾ ਪਕਾਉਂਦੇ ਬਣਾਉਂਦੇ ਸੀ।
ਅੱਛਾ, ਵੀ ਭੁੱਖੇ ਤਿਹਾਏ ਜਿੱਥੇ ਰਾਤ ਪੈਣੀ ਕੱਟ ਲੈਣੀ।
ਹਾਂ। ਭੁੱਖੇ ਤੇ ਹੀ ਤੁਰਦੇ ਸੀ ਤੇ ਜਾਂ ਆਟਾ ਸਾਡੇ ਕੋਲ ਸੀ, ਆਟਾ ਦਾਲਾਂ, ਜਿੱਥੇ ਜੀ ਕਰਨਾ ਤਾਂ ਟਾਈਮ ਲੈਣਾ ਤਾਂ ਪਕਾ ਰਹਿਣਾ ਲੈਣਾ, ਨਹੀਂ ਤਾਂ ਤੁਰੇ ਹੀ ਆਉਣਾ।
ਅੱਛਾ ਜੀ, ਤੇ ਫਿਰ ਜਿਹੜਾ ਉੱਥੇ ਪਸ਼ੂ ਡੰਗਰ, ਮਾਲ ਡੰਗਰ ਸੀ ਜਾਂ?
ਸਾਰਾ ਬੰਨੇ ਹੀ ਛੱਡਿਆ ਏ ਅਸੀਂ।
ਅੱਛਾ, ਸਾਰਾ ਕੁਝ ਬੰਨੇ ਹੀ ਛੱਡਿਆ ਸੀ ਤੁਸੀਂ?
ਬੋਤਾ ਵੀ ਛੇ ਬਲਦ ਵਿੱਚ, ਸੱਤ ਸਾਡੀਆਂ ਗਾਈਆਂ ਮਈਆਂ ਸੀ।
ਅੱਛਾ ਜੀ, ਤੇ ਹੋਰ ਫਿਰ ਕੋਈ ਦਾਣਾ ਦੱਪਾ ਤੁਸੀਂ ਲੈ ਆਏ ਜਾਂ ਨਹੀਂ, ਉਹ ਵੀ ਉੱਥੇ?
ਦਾਣੇ ਦਾ ਪਾਸੇ ਦੋ ਚਾਰ ਬੋਰੀਆਂ ਗੱਡੇ ਤੇ ਰੱਖੀਆਂ, ਕੁਛ ਨਹੀਂ ਆਇਆ ਸਾਥੋਂ ਇੱਕ ਗੱਡੇ ਤੇ।
ਅੱਛਾ ਜੀ, ਵੀ ਤਕਰੀਬਨ ਸਾਰਾ ਕੁਝ ਹੀ ਉੱਥੇ ਤੁਸੀਂ ਛੱਡਿਆ ਏ।
ਅਹ ਬਸ ਥੋੜਾ ਬਹੁਤਾ ਲੀੜਾ ਕੱਪੜਾ ਬੰਨ ਬੁੰਨ ਕੇ ਲਿਆਂਦਾ, ਪੇਟੀ ਸੰਦੂਕ ਕੋਈ ਸ ਨਹੀਂ ਚੱਕਿਆ ਗਿਆ ਤੇ ਨਾ ਚੱਕਿਆ।
ਅੱਛਾ ਜੀ, ਤੇ ਹੋਰ ਪਰਿਵਾਰ ਦੇ ਕਿਹੜੇ ਜੀ ਸੀ ਜਿਹੜੇ ਤੁਹਾਡੇ ਨਾਲ ਆਏ?
ਮੇਰੇ ਤਾਏ ਦਾ ਪਰਿਵਾਰ ਸੀ, ਮੇਰਾ ਉਦੋਂ ਛੋਟਾ ਤਾਇਆ ਸੀ, ਮੇਰਾ ਪਿਓ ਸੀ, ਉਦੋਂ ਛੋਟਾ ਮੇਰਾ ਚਾਚਾ ਸੀ, ਚਾਰ ਭਰਾ ਸੀ।
ਅੱਛਾ, ਚਾਰ ਭਰਾ ਸੀ ਤੁਹਾਡੇ?
ਹਾਂ ਹਾਂ, ਚਾਰ ਮਾਪੇ ਸੀ ਮੇਰੇ, ਚਾਚੇ ਤਾਏ।
ਚਾਚੇ ਤਾਏ, ਹਾਂ।
ਹਾਂ।
ਤੇ ਇੱਥੇ ਫਿਰ ਕਿਹੜੇ ਨਗਰ ਵਿੱਚ ਆ ਕੇ ਤੁਸੀਂ ਜਦੋਂ ਵਸੇਬਾ ਕੀਤਾ ਰਹੇ?
ਪਹਿਲੀ ਰਾਤ ਅਸੀਂ ਰੜੇ ਵਾਲੇ ਰਾਤ ਰਹੇ।
ਜੇ ਪਹਿਲੀ ਰਾਤ ਤੁਸੀਂ ਰੜਿਆਲੇ ਰਹੇ?
ਹਾਂਜੀ।
ਤੇ ਫੇਰ ਆ ਕੇ ਕਿੱਥੇ ਤੁਸੀਂ ਰੁਕੇ?
ਫਿਰ ਗਾਏਗਾ ਮੈਨੂੰ ਨਹੀਂ ਚੇਤਾ ਹੁਣ ਪਿੰਡਾਂ ਦਾ।
ਅੱਛਾ।
ਜਿੱਥੇ ਰਾਤ ਪੈਣੀ ਉੱਥੇ, ਜਿੱਥੇ ਨ- ਲੋਕਾਂ ਨੇ ਖੜੋਣਾ, ਸੰਗਤ ਨੇ, ਹੋਰ ਵੀ ਨਗਰ ਬਹੁਤ ਸੀ ਲੋਕ।
ਅੱਛਾ।
ਅਸੀਂ ਇਕੱਲੇ ਨਹੀਂ ਸੀ।
ਠੀਕ ਹੈ ਜੀ।
ਤੇ ਫਿਰ ਉਹਨਾਂ ਦੇ ਨਾਲ ਹੀ ਰਾਤ ਕੱਟਣੀ, ਤੋਂ ਜਦੋਂ ਉਹਨਾਂ ਨੇ ਤੁਰਨਾ ਨਾਲ ਹੀ ਅਸੀਂ ਤੁਰ ਪੈਣਾ।
ਇੱਥੇ ਫਿਰ ਤੁਸੀਂ ਜਦੋਂ ਰਾਜਸਥਾਨ ਦੇ ਵਿੱਚ ਆ ਕੇ ਕਿਸੇ ਪਿੰਡ 'ਚ ਰੁਕੇ ਜਾਂ ਇੱਥੇ ਹੀ?
ਪਿੰਡ ਅਸੀਂ ਆਪਦੇ ਸਾਧਾਂ ਵਾਲੇ ਆ ਕੇ ਰੁਕੇ।
ਅੱਛਾ, ਸਾਧਾਂ ਵਾਲਾ ਪਿੰਡ ਸੀ ਤੁਹਾਡਾ?
ਹਾਂਜੀ।
ਜਿੱਥੇ ਆ ਕੇ ਤੁਸੀਂ?
ਮੇਰੇ ਦਾਦੇ ਦਾ ਪਿੰਡ ਸੀ ਲ- ਜੱਦੀ।
ਅੱਛਾ, ਤੁਹਾਡੇ ਦਾਦਾ ਜੀ ਦਾ ਪਿੰਡ ਸੀ ਜੱਦੀ।
ਹਾਂਜੀ।
ਸਾਧਾਂ ਵਾਲੇ ਰਾਜਸਥਾਨ 'ਚ ਪੈਂਦਾ ਹੈ?
ਨਾ, ਆਪਣੇ ਫਿਰੋਜ਼ਪੁਰ ਕੋਲੇ।
ਅੱਛਾ, ਫਿਰੋਜ਼ਪੁਰ ਦੇ ਕੋਲੇ ਸਾਧਾਂ ਵਾਲਾ ਪੈਂਦਾ ਹੈ।
ਹਾਂ।
ਠੀਕ ਹੈ ਜੀ। ਤੇ ਸੋ ਦੋਸਤੋ, ਇਹ ਸੀ ਸਾਡੇ ਦਾਦੀ ਹਰਭਜਨ ਕੌਰ ਜੀ, ਜਿਨ੍ਹਾਂ ਨੇ ਦੱਸਿਆ ਵੀ ਉਹ ਸਮਾਂ ਨਾ ਜਿਹੜਾ ਸੀ ਭਾਰਤ ਦੀ ਵੰਡ ਦਾ, ਉਹ ਸਾਡੇ ਲਈ ਅੱਜ ਆਜ਼ਾਦੀ ਦਾ ਦਿਨ ਹੋ ਸਕਦਾ ਹੈ, ਪਰ ਜਿਨ੍ਹਾਂ ਨੇ ਆਪਣੇ ਅੱਖਾਂ ਦੇ ਨਾਲ ਸਾਰਾ ਕੁਝ ਤੱਕਿਆ ਹੈ ਵੀ ਉਹ ਆਜ਼ਾਦੀ ਨਹੀਂ ਬਰਬਾਦੀ ਦਾ ਦਿਨ ਸੀ।
ਹਾਂਜੀ।
ਹਾਂ, ਵੀ ਵੱਡੀ ਗਿਣਤੀ ਦੇ ਵਿੱਚ ਭੈਣਾਂ ਤੋਂ ਭਰਾ, ਮਾਵਾਂ ਤੋਂ ਪੁੱਤ ਵਿਛੜ ਗਏ।
ਬੜਾ ਕੁਛ ਵੇਖਿਆ ਸੀ ਅੱਖਾਂ ਨਾਲ।
ਹਾਂ, ਵੀ ਜਿਹੜੇ ਸਾਡੇ ਗੁਰਧਾਮ ਨੇ ਸ੍ਰੀ ਨਨਕਾਣਾ ਸਾਹਿਬ, ਅਹ ਗੁਰਦੁਆਰਾ ਪੰਜਾ ਸਾਹਿਬ,
ਅਸੀਂ ਸਭ ਇਹ ਪਾਕਿਸਤਾਨ ਚ ਰਹਿ ਗਏ।
ਹਾਂ, ਸੱਚਾ ਸੌਦਾ ਸਾਹਿਬ, ਇਹ ਸਾਰਾ ਕੁਝ ਉਧਰ ਹੀ ਜਿਹੜੇ ਗੁਰਧਾਮ ਨੇ ਸਾਡੇ ਰਹਿ ਗਏ ਨੇ।
ਹਾਂਜੀ।
ਤੇ ਜਿਨ੍ਹਾਂ ਦੇਸ਼ਾਂ ਦਾ ਅੱਜ ਸਾਨੂੰ ਵੀਜ਼ਾ ਲੈ ਕੇ ਜਾਣਾ ਪੈਂਦਾ, ਮਨਜ਼ੂਰੀ ਲੈ ਕੇ ਸਰਕਾਰਾਂ ਤੋਂ, ਫਿਰ ਜਾ ਕੇ ਅਸੀਂ ਉਹਨਾਂ ਸਥਾਨਾਂ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ।
ਹਾਂ।
ਸੋ ਧੰਨਵਾਦ ਬੀਬੀ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਜਿਹੜਾ ਉਸ ਸਮੇਂ ਦਾ ਸੰਤਾਪ ਸੀ ਸੰਤਾਲੀ ਦਾ ਆਪਣੇ ਅੱਖਾਂ ਨਾਲ ਹੰਢਾਇਆ, ਸਾਰੀ ਜਾਣਕਾਰੀ ਦਿੱਤੀ। ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੀਬੀ ਜੀ, ਜਦੋਂ ਤੁਸੀਂ ਦੂਜਾ ਉੱਥੋਂ ਆਏ ਹੋ, ਅਹ ਪਾਕਿਸਤਾਨ ਤੋਂ ਵੰਡ ਹੋਈ ਹੈ, ਤੇ ਉਸ ਤੋਂ ਬਾਅਦ ਵਿੱਚ ਅਹ ਜਿਹੜੀ ਉਹ ਕੋਈ ਤੁਹਾਨੂੰ ਉੱਥੋਂ ਜ਼ਮੀਨ ਜਾਇਦਾਦ ਵੀ ਮਿਲੀ ਸੀ?
ਹਾਂਜੀ।
ਅੱਛਾ, ਕਿੰਨੀ ਹੋਈ ਸੀ ਜਿਹੜੀ ਅਲਾਟ ਹੋਈ ਸੀ?
ਲਾਟ ਮੇਰੇ ਤਾਏ ਹੋਰਾਂ ਨੂੰ, ਮੇਰੇ ਚਾਚੇ ਨੂੰ, ਚੌਂ ਭਰਾਵਾਂ ਨੂੰ ਵੀਹ ਕਿੱਲੇ ਲਾਟ ਹੋਏ ਸੀ ਫਰੀਦਕੋਟ।
ਅੱਛਾ, ਚਾਰ ਭਰਾਵਾਂ ਨੂੰ ਵੀਹ ਕਿੱਲੇ ਅਲਾਟ ਹੋਈ ਸੀ।
ਪੰਜ ਪੰਜ ਕਿੱਲੇ।
ਪੰਜ ਪੰਜ ਕਿੱਲੇ, ਯਾਨੀ ਕਿ ਇੱਕ ਜਾਣੇ ਨੂੰ ਜਿਹੜੀ ਉਹ ਸਰਕਾਰ ਵੱਲੋਂ ਅਲਾਟ ਕੀਤੀ ਗਈ ਸੀ।
ਹਾਂ। ਹਾਂਜੀ।
ਅੱਛਾ।
ਠੀਕ ਆ। ਫਰੀਦਕੋਟ ਆ ਗਏ ਫਿਰ ਬਾਅਦ ਚ ਅਸੀਂ, ਫਿਰ ਇੱਥੇ ਵਾਹੀ ਜੋਤੀ ਚਲਾਈ ਕਰਦੇ ਤੇ ਵਾਹੀ ਮੇਰੇ ਪਿਓ ਹੋਰੀ ਮਰਨੋਂ ਮਰ ਗਏ, ਉਹ ਵਾਹੀ ਜੋਤੀ ਕਰਦੇ ਹੀ ਮਰੇ।
ਠੀਕ ਹੈ, ਵੀ ਯਾਨੀ ਕਿ ਉਹਨਾਂ ਨੇ ਇੱਥੇ ਆ ਕੇ ਜਦੋਂ ਭਾਰਤ ਦੀ ਵੰਡ ਤੋਂ ਬਾਅਦ ਪੂਰੀ ਮਿਹਨਤ ਕੀਤੀ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਜਿਹੜਾ ਉਹ ਵਧੀਆ ਢੰਗ ਦੇ ਨਾਲ ਕੀਤਾ।
ਹਾਂ। ਹਾਂ, ਵਧੀਆ ਕੀਤਾ ਇੱਥੇ ਫਰੀਦਕੋਟ ਆ ਕੇ।
ਠੀਕ ਹੈ।